ਸਤਲੁਜ ਦਰਿਆ ਦੇ ਬੰਨ੍ਹ ਤੇ ਇਸ ਵਕਤ ਅਸੀਂ ਪਹੁੰਚੇ ਹਾਂ, ਜਿੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਭਾਰਤੀ ਸੈਨਾ ਇੰਡੀਅਨ ਆਰਮੀ ਪਹੁੰਚੀ ਹੈ ਤੇ ਨਾਲ ਲੱਗਦੇ ਪਿੰਡਾਂ ਦੇ ਜਿਹੜੇ ਲੋਕ ਨੇ, ਦਾਰੇਵਾਲ ਪਿੰਡ ਪੈਂਦਾ ਹੈ, ਜਲੰਧਰ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਇਸ ਪਿੰਡ ਦੇ ਵਸਨੀਕ, ਆਲੇ ਦੁਆਲੇ ਪਿੰਡਾਂ ਦੇ ਵਸਨੀਕ ਅਤੇ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਬੰਨ੍ਹ ਨੂੰ ਮਜ਼ਬੂਤ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੰਡੀਅਨ ਆਰਮੀ ਦੇ ਜਵਾਨ ਨੇ, ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਫੌਜ ਦੇ ਜਵਾਨ ਨੇ ਜਿਹੜੇ ਉਹ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਜਿਹੜੇ ਆਲੇ ਦੁਆਲੇ ਦੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਜਾਂ ਆਲੇ ਦੁਆਲੇ ਦੇ ਵਸਨੀਕ ਨੇ, ਉਹਨਾਂ ਵੱਲੋਂ ਬੰਨ੍ਹ ਨੂੰ ਪੱਕਿਆ ਕਰਨ ਦਾ ਜਿਹੜਾ ਮੋਰਚਾ ਸੰਭਾਲ ਲਿਆ ਗਿਆ ਹੈ। ਜਿਹੜਾ ਬੰਨ੍ਹ ਖੁਰ ਰਿਹਾ ਸੀਗਾ ਸਤਲੁਜ ਦਰਿਆ ਦਾ, ਉਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਬੰਨ੍ਹ ਨੂੰ ਪੱਕਿਆ ਕਰਨ ਵਾਸਤੇ ਇੱਥੇ ਬਾਬਾ ਜੀ ਹੁਣੀ ਵੀ ਪਹੁੰਚੇ ਨੇ। ਤੇ ਬਾਬਾ ਜੀ, ਇਹ ਜਿਹੜਾ ਪਾਣੀ ਆ ਅੱਗੇ ਨਾਲੋਂ ਕਿੰਨਾ ਕੁ ਘਟਿਆ ਜਾਂ ਕਿੰਨਾ ਕੁ ਵਧਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮੁਤਾਬਕ ਜੋ ਮੈਂ ਵੇਖਣਾ, ਸਵੇਰ ਦੇ ਅੱਧਾ ਫੁੱਟ ਪਾਣੀ ਵੱਧ ਗਿਆ ਜੀ। ਅੱਜ ਬਿਲਕੁਲ ਵਧੀ ਜਾਂਦਾ ਜੀ।
ਇਹ ਛੱਲਾਂ ਮਾਰਦਾ ਪਾਣੀ ਵਧੀ ਜਾ ਰਿਹਾ ਜੀ। ਜੀ
ਹਾਂ, ਬਾਕੀ ਮਹਾਂਪੁਰਖਾਂ ਨੇ ਜਿਵੇਂ ਡਿਊਟੀਆਂ ਲਾਈਆਂ, ਸੇਵਾ ਕਰਨ ਰਹੇ ਆ। ਸਰਹਾਲੀ ਸਾਹਿਬ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਨੂੰ ਜਦੋਂ ਪਤਾ ਲੱਗਾ ਤੁਰੰਤ ਉਸੇ ਵੇਲੇ ਉਹਨਾਂ ਨੇ ਸਾਨੂੰ ਡਿਊਟੀਆਂ ਲਾ ਕੇ ਇੱਥੇ ਘੱਲਿਆ ਸੰਗਤਾਂ ਸਮੇਤ। ਸਾਡਾ ਜਥੇਦਾਰ ਜਰਨੈਲ ਸਿੰਘ ਦਾ ਅੱਗੇ ਵੀ ਇਹ ਬੰਨ੍ਹ ਤੇ ਰਹਿੰਦਾ, ਪਹਿਰਾ ਦਿੰਦਾ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੰਨ੍ਹ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਸਾਨੂੰ ਕਮਜ਼ੋਰ ਤੋਂ ਆੜੀਆਂ ਢਾਹ ਲੱਗੀ। ਅੱਜ ਸਵੇਰੇ ਇਹਨਾਂ ਨੇ ਸੱਤ ਵਜੇ ਦੱਸਿਆ ਤੇ ਤੁਰੰਤ ਉਦੋਂ ਹੀ ਅਸੀਂ ਆ ਗਏ ਇੱਥੇ।
ਸਵੇਰ ਦੇ ਡਟੇ ਹੋਏ ਆ ਜੀ ਇੱਥੇ।
ਸਵੇਰ ਦੇ ਡਟੇ ਆ। ਅੱਗੇ ਇਸੇ ਬੰਨ੍ਹ ਤੇ ਗਾੜੀ ਅੱਗੇ ਵੀ ਮੋਰਚਾ ਲੱਗਾ ਵਾ ਮੰਨੂ ਮਾਛੀ।
ਬਿਲਕੁਲ ਠੀਕ ਹੈ ਜੀ। ਤੇ ਬਿਲਕੁਲ ਇਹ ਤਸਵੀਰਾਂ ਇੱਧਰਲੇ ਪਾਸੇ ਦੀਆਂ ਜ਼ਰੂਰ ਦਿਖਾ ਦਿਓ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ ਜੇ ਬੰਨ੍ਹ ਇਹ ਕਮਜ਼ੋਰ ਹੋ ਰਿਹਾ ਸੀਗਾ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ। ਪਾਣੀ ਇੱਕ ਵਾਰ ਤੁਸੀਂ ਜ਼ਰੂਰ ਦੇਖ ਲਿਓ, ਇੱਕ ਵਾਰ ਪਾਣੀ ਜ਼ਰੂਰ ਦਿਖਾ ਦਿਓ ਕਿ ਛੱਲਾਂ ਮਾਰਦਾ ਪਾਣੀ ਹੈ ਜਿਹੜਾ ਇਹ ਸਤਲੁਜ ਦਰਿਆ ਦਾ ਹੈ। ਪਹਿਲਾਂ ਪੰਜਾਬ ਨੂੰ ਬਿਆਸ ਦਰਿਆ ਦੀ ਮਾਰ ਪਈ, ਸੁਲਤਾਨਪੁਰ ਲੋਧੀ ਇਲਾਕੇ ਦਾ ਜਿਹੜਾ ਜਿਹੜੇ ਕੁਝ ਪਿੰਡ ਸੀਗੇ ਉਹ ਡੁੱਬ ਜਾਂਦੇ ਨੇ। ਬਾਅਦ ਦੇ ਵਿੱਚ ਰਾਵੀ ਦਰਿਆ ਦੇ ਵਿੱਚ ਪਾਣੀ ਵਧਣ ਕਾਰਨ ਡੇਰਾ ਬਾਬਾ ਨਾਨਕ, ਅਜਨਾਲਾ ਜਾਂ ਗੁਰਦਾਸਪੁਰ ਇਲਾਕੇ ਦਾ ਬੇਹੱਦ ਜ਼ਿਆਦਾ ਨੁਕਸਾਨ ਹੋਇਆ। ਪਰ ਹੁਣ ਹੁਣ ਸਤਲੁਜ ਦਰਿਆ ਆ, ਉਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਜਿਵੇਂ ਬਾਬਾ ਜੀ ਹੋਰਾਂ ਨੇ ਦੱਸਿਆ ਕਿ ਸਵੇਰ ਦਾ ਅੱਧਾ ਫੁੱਟ ਪਾਣੀ ਵੱਧ ਗਿਆ ਹੈ। ਆ ਇੰਡੀਅਨ ਆਰਮੀ ਦੇ ਜਵਾਨ ਦੇਖ ਸਕਦੇ ਹੋ। ਇਧਰਲੇ ਪਾਸੇ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ ਜੀ। ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦਰਦੀ ਲੋਕ ਨੇ, ਉਹ ਆਪਣੇ ਲੈਵਲ ਤੇ ਇੱਥੇ ਸਮਾਨ ਲਿਆ ਰਹੇ ਨੇ ਬੰਨ੍ਹ ਨੂੰ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ। ਆਹ ਦਿਖਾ ਦਿਓ ਜੀ, ਇਹ ਦਿਖਾ ਦਿਓ, ਟਰਾਲੀ ਦੇ ਵਿੱਚ ਇੱਕ ਜਾਲ ਲਿਆਂਦਾ ਹੈ। ਜਾਲ ਨੂੰ ਮੈਂ ਇਹ ਜਿਹੜਾ ਇਹ ਲੋਹੇ ਦਾ ਇੱਕ ਜਾਲ ਹੁੰਦਾ ਹੈ ਉਹ ਲਿਆਂਦਾ ਗਿਆ ਹੈ ਤਾਂ ਜੋ ਇਸ ਜਾਲ ਦੇ ਵਿੱਚ ਮਿੱਟੀ ਦੇ ਗੱਟੇ ਭਰ ਕੇ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇਲਾਕੇ ਦੇ ਲੋਕ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ, ਜਿਹੜੇ ਲਗਾਤਾਰ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਰਹੇ ਨੇ, ਤਾਂ ਚੜ੍ਹਦੀ ਕਲਾ ਦਾ ਇਹ ਸੰਦੇਸ਼ ਦੇ ਰਹੇ ਨੇ।
ਤਾਂ ਇੰਡੀਅਨ ਆਰਮੀ ਦੇ ਜਵਾਨ ਨੇ ਜਿਹੜੇ, ਤੇ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਫਿਲਹਾਲ ਜਿਹੜੀ ਇੱਕ ਟੀਮ ਹੈ ਇੱਥੇ ਪਹੁੰਚੀ ਹੈ। ਇੱਕ ਵਾਰ ਤਸਵੀਰਾਂ ਅੱਗੇ ਹੋ ਕੇ ਜ਼ਰੂਰ ਦਿਖਾ ਦਿਓ ਕਿ ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਉਹ ਸਤਲੁਜ ਦਰਿਆ ਦਾ ਜਿਹੜਾ ਬੰਨ ਕਮਜ਼ੋਰ ਹੁੰਦਾ ਜਾ ਰਿਹਾ ਸੀਗਾ, ਉਸ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਬੰਨ ਦੇ ਵਿੱਚ ਜਿਹੜਾ ਮਿੱਟੀ ਦੇ ਗੱਟੇ ਨੇ ਜਿਹੜੇ ਬੰਨ ਦੇ ਨੇੜੇ ਉਹ ਲਗਾ ਰਹੇ ਨੇ। ਤਾਂ ਲਗਾਤਾਰ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਸੀ। ਇਧਰਲੇ ਪਾਸੇ ਹੋ ਕੇ ਤਸਵੀਰਾਂ ਜ਼ਰੂਰ ਦਿਖਾ ਦਿਓ। ਇਹ ਦਾਰੇਵਾਲ ਪਿੰਡ ਪੈਂਦਾ ਹੈ ਜੀ, ਜਲੰਧਰ ਜ਼ਿਲ੍ਹੇ ਦਾ ਇਹ ਦਾਰੇਵਾਲ ਪਿੰਡ ਹੈ ਜੀ। ਇਹ ਲਾਸਟ ਪਿੰਡ ਹੈ ਜੀ?
ਲਾਸਟ ਪਿੰਡ ਆ ਵੀਰੇ, ਦਾਰੇਵਾਲ ਦਾ ਲਾਸਟ ਪਿੰਡ ਆ। ਇੱਥੇ ਆਪਣੇ ਆਪ ਹੀ ਸੰਗਤ ਬਾਬਾ ਸਰਹਾਲੀ ਸਾਹਿਬ ਵਾਲੇ ਸੁੱਖਾ ਜੀ ਸੇਵਾ ਕਰ ਰਹੇ ਆ।
ਅੱਛਾ ਜੀ।
ਕੋਈ ਹੋਰ ਨਹੀਂ ਆਇਆ ਹੋਣਾ, ਫੌਜੀ ਸਾਹਿਬ ਫੌਜਾਂ ਆਈਆਂ ਵਾ, ਇਹ ਅੱਜ ਹੀ ਆਈਆਂ ਵੀਰ, ਜਦੋਂ ਦੇਖਿਆ ਵੀ ਬੰਨ ਟੁੱਟਣ ਵਾਲਾ ਵਾ, ਇਸ ਕਰਕੇ ਆਏ ਆ। ਡੀਸੀ ਨੂੰ ਫੋਨ ਕੀਤਾ, ਉਹਨੇ ਭੇਜੀਆਂ ਵੀਰੇ, ਨਹੀਂ ਤੇ ਬੰਨ ਗਿਆ ਸੀਗਾ, ਤੇ ਜੇ ਨਾ ਸੰਗਤ ਆਉਂਦੀ ਤੇ ਬੰਨ ਗਿਆ ਸੀ ਵੀਰਾ। ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਬੰਨ ਰਹਿ ਗਿਆ ਵਾ।
ਦਿਖਾ ਦਿਓ ਜੀ, ਦਿਖਾ ਦਿਓ ਬੰਨ।
ਆ ਬੰਨ ਦਿਖਾਓ ਮੇਰਾ ਵੀ ਕਿੰਨਾ ਕੁ ਰਹਿ ਗਿਆ, ਦੇਖ ਲੈ ਤੁਹਾਡੇ ਸਾਹਮਣੇ ਹੀ ਆ। ਇਹਨੂੰ ਘੱਟੋ ਘੱਟ ਵੀਹ ਦਿਨ ਹੋ ਗਏ ਸਾਨੂੰ ਲੱਗਿਆ ਨੂੰ। ਸੰਗਤ ਆਈ ਆ ਮਹਾਰਾਜ ਦੀ ਕਿਰਪਾ ਨਾਲ ਤਾਂ ਬੰਨ ਬਚਾ ਲਿਆ, ਨਹੀਂ ਤੇ ਰਾਤੀ ਵੀ ਗਿਆ ਸੀ ਤੇ ਇਹ ਤੋਂ ਅਗਲੇ ਦਿਨ ਵੀ ਗਿਆ ਸੀਗਾ ਸਵੇਰ ਨੂੰ।
ਇਹ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਸੀ ਤੁਹਾਨੂੰ?
ਪੂਰਾ ਜੀ ਪੂਰਾ। ਦੇਖੋ ਤੇਈ ਦੇ ਟੋਏ ਪਏ ਹੋਏ, ਉਹ ਨਹੀਂ ਪੂਰ ਹੋਏ ਸਾਡੇ ਕੋਲ ਤਾਂ ਹੀ।
ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਨੁਕਸਾਨ ਹੋਇਆ ਸੀ?
ਇੱਥੋਂ ਹੀ ਟੁੱਟਾ ਸੀ, ਉਹ ਜਿੱਥੇ ਸਪੈਦੇ ਨਹੀਂ ਉੱਥੋਂ ਸਿੱਧਾ ਟੁੱਟਾ ਸੀ ਤਾਂ ਉੱਥੋਂ ਤੱਕ ਗਿਆ ਸੀ ਬੰਨ ਵੀਰੇ। ਇਸ ਕਰਕੇ ਅਸੀਂ ਤਾਈਓ ਰਾਤ ਦਿਨ ਇੱਥੇ ਰਹਿੰਦੇ ਆ। ਤਾਂ ਦੇਖੋ ਤੁਹਾਡੇ ਸਾਹਮਣੇ ਬੰਨ ਉੱਥੇ ਤੱਕ ਸੀਗਾ ਤੇ ਸਾਰਾ ਬੰਨ ਵੀ ਰੁੜ ਗਿਆ। ਅਸੀਂ ਤੇ ਇਹੋ ਕਹਿੰਦੇ ਆ, ਕੋਈ ਸਾਡੀ ਵੀਡੀਓ ਵੇਂਦਾ, ਕੋਈ ਗੱਟੇ ਲਿਓ, ਕੋਈ ਮਿੱਟੀ ਲਿਓ, ਮੇਰਾ ਵੀਰੇ ਨਹੀਂ ਸਾਡੇ ਨਾਲ ਹੈਲਪ ਜ਼ਰੂਰ।
ਬਿਲਕੁਲ ਬਿਲਕੁਲ। ਜਿਹੜੇ ਲੋਕ ਨੇ, ਨੌਜਵਾਨ ਨੇ, ਪੰਜਾਬ ਦਰਦੀ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਇਸ ਬੰਨ ਨੂੰ ਲੈ ਕੇ?
ਨੌਜਵਾਨੀ ਜਿਹੜੀ ਆ ਮੇਰਾ ਵੀਰ, ਵੱਧ ਤੋਂ ਵੱਧ ਆਵੋ, ਗੱਟੇ ਲੈ ਕੇ ਆਓ, ਮਿੱਟੀ ਲੈ ਕੇ ਆਓ, ਜੋ ਵੀ ਤੁਹਾਡੀ ਸ਼ਰਧਾ ਹੈਗੀ ਸੇਵਾ ਜ਼ਰੂਰ ਕਰੋ, ਸਾਡਾ ਸਾਥ ਦਿਓ। ਔਖਾ ਟਾਈਮ ਆ ਸਾਡੇ ਦੇ ਇਸ ਟਾਈਮ ਵੀਰੇ, ਕਿਉਂਕਿ ਪਿੱਛੇ ਸਾਰਾ ਏਰੀਆ ਡੁੱਬ ਗਿਆ, ਸਾਡਾ ਏਰੀਆ ਵੀ ਡੁੱਬ ਗਿਆ, ਤਾਂ ਅਸੀਂ ਸਮਝ ਲਓ ਤੇਈ ਚ ਵੀ ਮਰੇ ਤੇ ਹੁਣ ਵੀ ਮਰੇ ਆ ਵੀਰ। ਬਹੁਤ ਔਖਾ ਵੀਰੇ, ਬਹੁਤ ਜ਼ਿਆਦਾ ਵੀਰੇ।
ਇਹ ਚ ਵੀ ਬਹੁਤ ਨੁਕਸਾਨ ਹੋਇਆ ਸੀ।
ਤੇ ਖੱਟ ਗੱਟੇ ਪੈ ਗਏ, ਘੱਟੋ ਘੱਟ ਦਸ ਦਸ ਫੁੱਟ ਪੈ ਗਏ ਸੀਗੇ। ਪਤਾ ਨਹੀਂ ਕਿੱਦਾਂ ਲੋਕਾਂ ਦੇ ਮਿੰਨਤਾਂ ਕਰ ਕਰਕੇ ਆਪਦੇ ਕੋਈ ਗਹਿਣੇ ਗਹਿਣੇ ਕਰਕੇ ਤੇ ਡੀਜ਼ਲ ਡੂਜ਼ਲ ਲਿਆ ਕੇ ਤੇ ਇੱਥੇ ਵੀਰ ਟੋਏ ਪੂਰੇ, ਤੇ ਮਿੱਟੀ ਵੀ ਨਹੀਂ ਮਿਲਦੀ। ਆਪਦੇ ਖੱਤੇ ਜਿਹੜੇ ਦੂਜੇ ਉਹ ਵੀ ਖਰਾਬ ਕਰ ਲਏ ਅਸੀਂ ਤੇ ਪੂਰੇ ਆ। ਆਹ ਜਿਹੜਾ ਝੋਨਾ ਦੀਂਦਾ ਨਾ, ਇੱਥੇ ਸਾਰੇ ਖੱਡੇ ਸੀਗੇ ਮੇਰਾ ਵੀਰ। ਇਸ ਕਰਕੇ ਅਸੀਂ ਕਹਿੰਦੇ ਮੇਰਾ ਵੀਰ ਹੁਣ ਮੌਕਾ ਹੈਗਾ, ਸਾਡੀ ਬਾਂਹ ਫੜੋ।
ਇਹ ਪਿੰਡ ਕਿਹੜਾ ਜੀ? ਦਾਰੇਵਾਲ?
ਯੂਸਫਪੁਰ ਦਾਰੇਵਾਲ ਆ ਜੀ, ਜ਼ਿਲ੍ਹਾ ਜਲੰਧਰ, ਲਾਸਟ ਪਿੰਡ ਜਲੰਧਰ ਦਾ।
ਜਲੰਧਰ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ ਦਾਰੇਵਾਲ ਪਿੰਡ। ਤੇ ਪਿੰਡ ਦੇ ਵਸਨੀਕ ਨੇ ਜਿਹੜੇ ਇੱਥੇ ਲੋਕ ਰਹਿਣ ਵਾਲੇ ਨੇ, ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਮਿੱਟੀ ਦੇ ਗੱਟੇ ਲੈ ਕੇ ਆਓ, ਮਿੱਟੀ ਦੇ ਬੋਰੇ ਲੈ ਕੇ ਆਓ, ਤਾਂ ਜੋ ਇਸ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਇੰਡੀਅਨ ਆਰਮੀ ਦੇ ਮਾਫ ਕਰਨਾ, ਇੰਡੀਅਨ ਆਰਮੀ ਦੇ ਜਿਹੜੇ ਜਵਾਨ ਨੇ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਜੋ ਇਸ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਸ ਨੂੰ ਰੋਕਿਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਬੇਹੱਦ ਜ਼ਿਆਦਾ ਨੁਕਸਾਨ ਹੋਇਆ ਸੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿੱਥੇ ਬਿਆਸ ਦਰਿਆ ਦੀ ਮਾਰ ਨੇ, ਰਾਵੀ ਦਰਿਆ ਦੀ ਮਾਰ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ, ਇਹਨਾਂ ਲੋਕਾਂ ਨੂੰ ਵੀ ਨੁਕਸਾਨ ਹੋਣ ਦਾ ਖਦਸ਼ਾ ਹੈ। ਤਾਂ ਹੁਣ ਸਮਾਜ ਸੇਵੀ ਸੰਸਥਾਵਾਂ ਨੇ, ਦੇ- ਦੇਖ ਸਕਦੇ ਹੋ, ਸਮਾਜ ਸੇਵੀ ਸੰਸਥਾਵਾਂ ਜਾਂ ਨੌਜਵਾਨ ਆਪਣੇ ਪੱਧਰ ਤੇ ਸਤਲੁਜ ਦਰਿਆ ਦਾ ਬੰਨ ਉਸ ਨੂੰ ਮਜ਼ਬੂਤ ਕਰ ਰਹੇ ਨੇ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬੰਨ ਕਮਜ਼ੋਰ ਹੁੰਦਾ ਜਾ ਰਿਹਾ ਸੀਗਾ। ਤੁਸੀਂ ਪਾਣੀ ਦੀਆਂ ਛੱਲਾਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਕਿੰਨੀ ਤੇਜ਼ੀ ਦੇ ਨਾਲ ਇਸ ਦਰਿਆ ਦੇ ਵਿੱਚ ਵਹਿ ਰਿਹਾ ਹੈ। ਤਾਂ ਹੁਣ ਇੱਥੇ ਲੋਕ ਪਹੁੰਚੇ ਨੇ, ਆਪਣੇ ਲੈਵਲ ਤੇ ਪਹੁੰਚੇ ਨੇ ਜਿਹੜੇ ਇਸ ਅ, ਦਰਿਆ ਦਾ ਬੰਨ ਮਜ਼ਬੂਤ ਕਰਨ ਵਾਸਤੇ। ਤਾਂ ਇਹ ਭਾਈ ਸਾਹਿਬ ਹੋਣੀ ਇੱਥੇ ਨੇ। ਭਾਈ ਸਾਹਿਬ, ਤੁਹਾਡਾ ਇਹੀ ਪਿੰਡ ਹੈ ਜੀ?
ਹਾਂਜੀ, ਇਹੋ ਪਿੰਡ ਹੈ ਜੀ।
ਅੱਛਾ ਅੱਛਾ ਜੀ।
ਹਾਂਜੀ, ਇੱਧਰ ਕਰੋ।
ਇਹ ਪਾਣੀ ਕਿੰਨਾ ਕੁ ਵਧਿਆ ਅੱਗੇ ਨਾਲੋਂ ਜੀ?
ਪਾਣੀ ਅੱਧਾ ਫੁੱਟ ਵਧਿਆ ਜੀ।
ਜੀ।
ਹਾਂਜੀ, ਇੱਥੇ ਪਾਣੀ ਦਾ ਬਹੁਤ ਮੁਸ਼ਕਲ ਹੈ ਜਦ ਕੱਲ ਦਾ ਜ਼ਿਆਦਾ ਸੀਗਾ।
ਪਹਿਲਾਂ ਦੋ ਹਜ਼ਾਰ ਤੇਈ ਚ ਵੀ ਨੁਕਸਾਨ ਹੋਇਆ ਸੀ?
ਹਾਂਜੀ, ਇੱਥੇ ਇਹ ਟੁੱਟਾ ਸੀ, ਇੱਥੋਂ ਟੁੱਟਾ ਸੀ ਜੀ।
ਹੂੰ।
ਹਾਂਜੀ, ਇਸੇ ਜਗ੍ਹਾ ਤੋਂ ਟੁੱਟਾ ਸੀ, ਬਾ- ਮੋਰਚਾ ਨੂੰ ਵੱਟ ਖੱਡੇ ਪੈ ਗਏ ਪਰਲੇ ਪਾਸੇ ਸਾਰੇ।
ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਕਿਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੈ ਜੀ ਇੱਥੇ?
ਜ਼ਰੂਰਤ ਇੱਥੇ ਜੀ ਬੋਰਿਆਂ ਦੀ ਯਾਰੀ ਭਰੇ ਸੰਗਤ ਦੀ ਜ਼ਰੂਰਤ ਹੈ ਤੇ ਮਿੱਟੀ ਦੀ ਜ਼ਰੂਰਤ ਹੈ ਜੀ।
ਹੂੰ
ਹਾਂਜੀ, ਬੋਰਿਆਂ ਦੀ ਜ਼ਰੂਰਤ ਹੈ ਜੀ।
ਹੂੰ ਮਿੱਟੀ, ਠੀਕ ਹੈ ਜੀ।
ਹਾਂਜੀ, ਭਰੇ ਬੋਰੇ ਆ ਜਾਣ ਤੇ ਮਿੱਟੀ ਬਸ ਆ।
ਮਿੱਟੀ ਤੇ ਬੋਰੇ ਜਿਹੜੇ ਨੇ ਉਹ ਇੱਥੇ ਇਹ- ਇਹਨਾਂ ਲੋਕਾਂ ਨੂੰ ਚਾਹੀਦੇ ਨੇ, ਇਹਨਾਂ ਨੇ ਅਪੀਲ ਕੀਤੀ ਹੈ।
ਹਾਂਜੀ ਸੰਗਤ।
ਕੀ ਚਾਹੀਦਾ ਜੀ ਇਸ ਇਲਾਕੇ 'ਚ?
ਕਰੇਟ ਚ ਚਾਹੀਦੀ ਜੀ।
ਅੱਛਾ ਜੀ।
ਇੱਕ ਤਾਂ ਜਾਲ ਬੰਨ੍ਹਣ ਨੂੰ ਚਾਹੀਦਾ, ਕਰੇਟ ਸਿੱਟਣ ਨੂੰ ਚਾਹੀਦੇ, ਮਿੱਟੀ ਚਾਹੀਦੀ, ਬੋਰੇ ਚਾਹੀਦੇ ਆ ਜੀ।
ਅੱਛਾ, ਲੋਹੇ ਦੇ ਜਾਲ ਤੇ ਜਿਹੜੇ ਬੋਰੇ ਮਿੱਟੀ ਦੇ ਉਹ ਚਾਹੀਦੇ ਨੇ ਤੁਹਾਨੂੰ।
ਹਾਂਜੀ।
ਬਿਲਕੁਲ ਦੋਸਤੋ, ਪੰਜਾਬ ਦੇ ਜਿਹੜੇ ਵੀ ਇਲਾਕੇ ਤੋਂ ਤੁਸੀਂ ਇਸ ਖਬਰ ਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਵੱਧ ਸ਼ੇਅਰ ਕਰਕੇ ਪੰਜਾਬ ਦਰਦੀ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਇਸ ਇਲਾਕੇ ਦੇ ਵਿੱਚ ਜਿਹੜਾ ਬੰਨ ਕਮਜ਼ੋਰ ਹੁੰਦਾ ਜਾ ਰਿਹਾ ਹੈ ਉਸ ਬੰਨ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ, ਕਿਉਂਕਿ ਇੱਥੋਂ ਦੇ ਲੋਕਾਂ ਦੇ ਦੱਸਣ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਇਸ ਬੰਨ ਟੁੱਟਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿੱਥੇ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ ਹੈ, ਉਸ ਨੁਕਸਾਨ ਨੂੰ ਦੇਖਦਿਆਂ ਹੋਇਆਂ ਇਹਨਾਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਇਸ ਬੰਨ ਨੂੰ ਮਜ਼ਬੂਤ ਕਰ ਰਹੇ ਹਾਂ ਤਾਂ ਜੋ ਹੋਰ ਵੀ ਨੁਕਸਾਨ ਨੇ ਜਿਹੜੇ ਜਾਂ ਨੁਕਸਾਨ ਹੋਣ ਦਾ ਖਦਸ਼ਾ ਹੈ ਉਸ ਨੂੰ ਬਚਾਇਆ ਜਾ ਸਕੇ। ਇੰਡੀਅਨ ਆਰਮੀ ਦੇ ਜਵਾਨ ਨੇ ਅ, ਜਿਹੜਾ ਜਾਲ ਹੈ, ਲੋਹੇ ਨੁਮਾ ਜਾਲ ਤੁਸੀਂ ਦੇਖ ਸਕਦੇ ਹੋ, ਲੋਹੇ ਦਾ ਜਾਲ ਹੈ ਜਿਹੜਾ ਉਸ ਨੂੰ ਸੈੱਟ ਕਰ ਰਹੇ ਨੇ ਤਾਂ ਜੋ ਇਸ ਦਰਿਆ ਦੇ ਬੰਨ ਤੇ ਲਾ ਕੇ ਪਾਣੀ ਜਿਹੜਾ ਵੱਧ ਰਿਹਾ ਹੈ, ਤਾਂ ਜੋ ਜਿਹੜਾ ਕ- ਬੰਨ ਇਹ ਕਮਜ਼ੋਰ ਹੁੰਦਾ ਜਾ ਰਿਹਾ ਸੀ ਉਸ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਅੱਗੇ ਆਪਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਪਾਸੇ ਇੰਡੀਅਨ ਆਰਮੀ ਦੇ, ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ ਉਹ ਲੱਗੇ ਹੋਏ ਨੇ, ਦੂਸਰੇ ਪਾਸੇ ਆ ਲੋਕ ਨੇ ਜਿਹੜੇ ਆਪਣੇ ਲੈਵਲ ਤੇ, ਆਪਣੇ ਪੱਧਰ ਤੇ ਇਹ ਟਰਾਲੀਆਂ ਲਿਆ ਰਹੇ ਨੇ। ਇਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਦਾਰੇਵਾਲ।
ਉਧਰ ਕਰੋ ਗੱਲ।
ਅੱਛਾ, ਉਹ ਸਰਦਾਰ ਸਾਹਿਬ ਬੋਲਣਗੇ। ਸਰਦਾਰ ਸਾਹਿਬ, ਦੋ ਹਜ਼ਾਰ ਤੇਈ ਚ ਵੀ ਇੱਥੇ ਨੁਕਸਾਨ ਹੋਇਆ ਸੀ?
ਉਦੋਂ ਚਾਰ ਕਿੱਲੇ ਬੰਨ ਰੁੜ ਗਿਆ ਸੀ ਜੀ।
ਅੱਛਾ ਜੀ।
ਹਾਂ, ਤੇ ਬਾਬੇ ਸਰਹਾਲੀ ਸਾਹਿਬ ਵਾਲਿਆਂ ਬੱਧਾ ਸੀ ਬਾਬਾ ਸੁੱਖਾ ਸਿੰਘ ਨੇ।
ਅੱਛਾ ਜੀ।
ਹਾਂ।
ਹੁਣ ਇਹ ਬੰਨ ਕਮਜ਼ੋਰ ਹੁੰਦਾ ਜਾ ਰਿਹਾ ਜੀ?
ਬੰਨ ਨੂੰ ਢਾਹ ਲੱਗ ਗਈ ਆ ਜੀ ਹੁਣ ਤਾਂ।
ਹਾਂ ਬਿਲਕੁਲ, ਇਹ ਕਹਿੰਦੇ ਨੇ ਕਿ ਬੰਨ ਨੂੰ ਢਾਹ ਲੱਗੀ।
ਹਾਂ।
ਇਹ ਕਿੰਨੇ ਫੁੱਟ ਦਾ ਬੰਨ ਸੀਗਾ ਜੀ ਪਹਿਲਾਂ?
ਪਹਿਲੋਂ ਆਓ ਦੇਖ ਲਓ, ਜਿੰਨਾ ਉੱਥੋਂ ਚੌਂਕ ਚੌੜਾ ਵਾ, ਇੰਨਾ ਬੰਨ ਸਾਰਾ ਚੌੜਾ ਸੀਗਾ।
ਤੇ ਕਿੰਨੀ ਕੁ ਢਾਹ ਲੱਗ ਗਈ, ਕਿੰਨਾ?
ਆਹ।
ਇਹ ਬਿਲਕੁਲ ਬਜ਼ੁਰਗ ਤੋਂ ਪੁੱਛਦੇ ਹਾਂ, ਬਜ਼ੁਰਗਾਂ ਤੋਂ। ਇਹ ਬਜ਼ੁਰਗੋ, ਕਿੰਨੇ ਫੁੱਟ ਦਾ ਜਿਹੜਾ ਬੰਨ ਸੀਗਾ ਪਹਿਲਾਂ?
ਇਹ ਵੀਹ ਬਾਈ ਕਰਮ ਦਾ ਸੀ ਜੀ।
ਹੁਣ ਕਿੰਨਾ ਰਹਿ ਗਿਆ ਜੀ?
ਹੁਣ ਰਹਿ ਗਿਆ ਜੀ ਇਹ ਕੋਈ ਪੰਜ ਚਾਰ ਕਰਮ ਦਾ ਹੋਊਗਾ, ਪੰਜ ਸੱਤ ਦਾ।
ਕਿਤੇ ਤੇ ਦੋ ਕਰਮਾਂ ਦਾ ਹੀ ਰਹਿ ਗਿਆ ਜੀ।
ਹਾਂਜੀ।
ਕਿਤੇ ਤੇ ਦੋ ਕਰਮਾਂ ਦਾ ਰਹਿ ਗਿਆ।
ਅੱਛਾ ਜੀ।
ਇੰਨੀ ਢਾਹ ਲੱਗੀ ਆ।
ਇਹ ਪਹਿਲਾਂ ਵੀ ਦੋ ਹਜ਼ਾਰ ਤੇਈ ਚ ਬਹੁਤ ਨੁਕਸਾਨ ਹੋਇਆ ਸੀ?
ਹਾਂਜੀ, ਇਦਾਂ ਹੀ ਇਦਾਂ ਹੀ ਜੀ।
ਠੀਕ ਹੈ ਜੀ। ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਇਹ ਨੁਕਸਾਨ ਹੋਇਆ ਸੀ। ਹੁਣ ਦੋ ਹਜ਼ਾਰ ਪੱਚੀ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿੱਥੇ ਬਹੁਤੇ ਪੰਜਾਬ ਦੇ ਹਿੱਸਿਆਂ ਦੇ ਵਿੱਚ, ਪੰਜਾਬ ਦੇ ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੋਇਆ, ਉਸੇ ਤਰ੍ਹਾਂ ਦੇ ਨੁਕਸਾਨ ਨੂੰ ਬ- ਨੁਕਸਾਨ ਤੋਂ ਬਚਾਉਣ ਵਾਸਤੇ ਇੱਥੇ ਸੰਗਤਾਂ ਪਹੁੰਚੀਆਂ ਨੇ। ਆ ਬਾਪੂ ਜੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹੀ ਪਿੰਡ ਜੀ ਤੁਹਾਡਾ?
ਇਹੀ ਪਿੰਡ ਦਾਰੇਵਾਲੀ ਜੀ।
ਦਾਰੇਵਾਲ ਦੇ ਵਿੱਚ ਦੋ ਹਜ਼ਾਰ ਤੇਈ ਚ ਨੁਕਸਾਨ ਕਿੰਨਾ ਹੋਇਆ ਸੀ?
ਬਸ ਦਸ ਹਜ਼ਾਰ ਕਿੱਲੇ ਦੇ ਲਾਗੇ ਬੰਨੇ ਸਾਰੇ ਪਿੰਡਾਂ ਦਾ ਜੀ।
ਹੁਣ ਹਾਲਾਤ ਕੀ ਨੇ, ਬੰਨ ਦੇ ਹਾਲਾਤ ਕੀ ਹੈ ਜੀ?
ਹਾਲਾਤ ਦੇਖ ਲਓ, ਤੁਹਾਡੇ ਸਾਹਮਣੇ ਹਾਲਾਤ ਆ, ਖਤਰੇ ਦੇ ਪੂਰੇ ਨਿਸ਼ਾਨ ਤੇ ਆ ਜੀ।
ਅੱਛਾ ਜੀ।
ਕੋਈ ਅਜੇ ਲੱਗ ਨਹੀਂ ਰਿਹਾ, ਬਾਕੀ ਉਹ ਪ੍ਰਮਾਤਮਾ ਦੀ ਕਿਰਪਾ ਜੀ, ਬਾਬੇ ਸੁੱਖਾ ਸਿੰਘ ਦੀ ਕਿਰਪਾ ਹੋ ਜਾਏ ਤਾਂ ਸਾਰਾ ਕੁਝ ਹੋ ਸਕਦਾ ਜੀ। ਉਹਨਾਂ ਕਰਕੇ ਗਏ ਅਰਦਾਸ ਬੇਨਤੀ ਤੇ ਕਹਿੰਦੇ ਸੌ ਪਰਸੈਂਟ ਕਿਰਪਾ ਹੀ ਰਹੂਗੀ।
ਅੱਛਾ ਜੀ।
ਹਾਂ, ਬਾਕੀ ਬਾਬੇ ਨਾਨਕ।
ਬੰਨ ਖੁਰਦਾ ਜਾ ਰਿਹਾ, ਢਾਹ ਲੱਗਦੀ ਜਾ ਰਹੀ?
ਲੱਗੀ ਹੋਈ ਹੈ ਜੀ।
ਅੱਛਾ ਜੀ।
ਆ ਸਾਰੇ ਇਦਾਂ ਬੋਰੇ ਲਾਉਣ ਡੇ ਜੀ, ਦੇਖੋ ਕਿੰਨੇ ਆ ਬੜਮਨ ਗ੍ਰੇਡ ਕੱਲ ਦੇ ਲੱਗੇ ਸਵੇਰ ਦੇ।
ਅੱਛਾ, ਪੰਜਾਬ ਦੇ ਜਿਹੜੇ ਹੋਰ ਨੌਜਵਾਨ ਨੇ ਜਿਹੜੇ ਸੇਵਾ ਕਰਨੀ ਚਾਹੁੰਦੇ ਨੇ ਹੜ੍ਹ ਪੀੜਤਾਂ ਦੀ, ਹੜ੍ਹ ਪ੍ਰਭਾਵਿਤ ਇਲਾਕੇ ਦੀ, ਉਹਨਾਂ ਨੂੰ ਕੀ ਕਹੋਗੇ? ਤੁਹਾਡੇ ਇਲਾਕੇ 'ਚ ਲੋੜ ਕੀ ਹੈ ਜੀ?
ਅਸੀਂ ਤਾਂ ਕਹਿੰਦੇ ਹਾਂ ਮਿੱਟੀ ਦੇ ਖਾਲੀ ਗੱਟੇ ਲੈਣ ਜਾਂ ਭਰੇ ਮਿੱਟੀ ਦੇ ਗੱਟੇ ਲਿਆਉਣ, ਹੋਰ ਸਾਨੂੰ ਕੋਈ ਜ਼ਰੂਰਤ ਨਹੀਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ।
ਮਿੱਟੀ ਆ ਜਾ, ਗੱਟੇ ਆ ਜਾਣ, ਭਰੇ ਖਾਲੀ ਆ ਜਾਣ।
ਠੀਕ ਹੈ ਜੀ। ਤੇ ਬਿਲਕੁਲ ਇਹ ਕਹਿੰਦੇ ਨੇ ਕਿ ਸਾਨੂੰ ਮਿੱਟੀ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ, ਖਾਣ ਪੀਣ ਦੀ ਚੀਜ਼ ਕਿ ਕਿਸੇ ਵੀ ਤਰੀਕੇ ਦੀ ਨਹੀਂ ਚਾਹੀਦੀ। ਖਾਣ ਪੀਣ ਦੀ ਚੀਜ਼ ਤਾਂ ਨਹੀਂ ਚਾਹੀਦੀ।
ਬਿਲਕੁਲ, ਬਾਬੇ ਦੀ ਕਿਰਪਾ ਹੀ ਸਾਰੇ ਘਰ ਬਚੇ ਅਜੇ, ਕੋਈ ਸਾਡੇ ਨਹੀਂ ਇਹੋ ਜਿਹਾ ਨੁਕਸਾਨ।
ਮਿੱਟੀ ਦੇ ਗੱਟੇ ਚਾਹੀਦੇ।
ਮਿੱਟੀ ਦੀ ਲੋੜ ਆ ਜੀ ਸਾਡੇ, ਗੱਟਿਆਂ ਦੀ ਲੋੜ ਬਸ।
ਠੀਕ ਹੈ।
ਇਹ ਕਿਰਪਾ ਹੋ ਜਾ ਤਾਂ ਸਭ ਤੋਂ ਵਧੀਆ।
ਬਿਲਕੁਲ, ਇਹ ਕਹਿ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਸਾਨੂੰ ਮਿੱਟੀ ਦੇ ਗੱਟੇ ਚਾਹੀਦੇ ਨੇ। ਆ ਦੇਖ ਸਕਦੇ ਹੋ ਕਿ ਦਰਖਤ ਨੇ ਜਿਹੜੇ ਦਰਖਤ ਕੱਟ ਕੇ, ਦਰਖਤ ਦਰਖਤ ਵੱਢ ਕੇ ਇੱਥੇ ਅ, ਬੰਨ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਬੰਨ ਹੈ ਜਿਹੜਾ ਇਹ ਟੁੱਟਣ ਤੋਂ ਬਚਾਇਆ ਜਾ ਸਕੇ। ਤਾਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਨੇ, ਇਹ ਗੱਲਬਾਤ ਕਰਦੇ ਆ। ਸਰ, ਤੁਸੀਂ ਆਏ ਹੋ ਜੀ ਮੈਜਿਸਟ੍ਰੇਟ ਤੋਂ?
ਹਾਂ, ਦੱਸੋ।
ਅੱਛਾ, ਕੀ ਹਾਲਾਤ ਨੇ ਇਸ ਇਲਾਕੇ ਦੇ ਵਿੱਚ ਔਰ ਕਿਹੜਾ ਪਿੰਡ ਪੈਂਦਾ ਜੀ ਇਹ?
ਇਹ ਆਪਣਾ ਜਿਹੜਾ ਹੈਗਾ ਆ, ਹਾਲਾਤ ਜਿਹੜੇ ਬਿਲਕੁਲ ਸਹੀ ਹੈਗੇ ਨੇ। ਆਪਣਾ ਇੱਥੇ ਜਿਹੜਾ ਮੇਨ ਇਹ ਐਡਵਾਂਸ ਬੰਨ ਸੀਗਾ, ਇੱਥੇ ਜਿਹੜਾ ਆਪਣੀ ਥੋੜਾ ਜਿਹਾ ਇੱਥੇ ਡੈਮੇਜ ਹੋਇਆ ਸੀ, ਉਹਦੇ ਲਈ ਆਪਣੇ ਸਿਵਲ ਵਾਲੇ ਵੀ ਲੱਗੇ ਹੋਏ ਨੇ, ਪਿੰਡ ਵਾਲੇ ਵੀ ਲੱਗੇ ਹੋਏ ਨੇ, ਆਰਮੀ ਵਾਲੇ ਪਰਸਨਲ ਵੀ ਅਸੀਂ ਮੰਗਵਾਏ ਨੇ, ਬੋਰੇ ਕਰੇਟ ਸਾਰੇ ਪ੍ਰੋਵਾਈਡ ਕੀਤੇ ਜਾ ਰਹੇ ਹੈਗੇ ਨੇ ਔਰ ਜੋ ਵੀ ਨੈਸੈਸਰੀ ਰਿਕੁਆਇਰਮੈਂਟ ਕੀਤੀ ਜਾ ਰਹੀ ਹੈ।
ਕਿੰਨੀਆਂ ਕੁ ਆਰਮੀ ਦੀਆਂ ਟੁਕੜੀਆਂ ਤੁਹਾਡੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਜਾਂ ਬਚਾਅ ਕਾਰਜਾਂ ਵਾਸਤੇ ਕੋਈ ਐਨਡੀਆਰਐਫ ਦੀ ਟੀਮ ਵੀ ਆਈ ਹੈ ਜੀ?
ਇੱਥੇ ਬਚਾਅ ਬਚਾਅ ਵਾਲੀ ਹਜੇ ਤੱਕ ਐਜ਼ ਸੱਚ ਕੋਈ ਸਿਚੁਏਸ਼ਨ ਨਹੀਂ ਹੈਗੀ। ਸਾਡੇ ਕੋਲ ਐਨਡੀਆਰਐਫ ਦੀਆਂ ਟੀਮਾਂ ਸਾਰੀਆਂ ਹੈਗੀਆਂ ਨੇ, ਦੋ ਟੀਮਾਂ ਹੈਗੀਆਂ ਨੇ, ਉਹਨਾਂ ਕੋਲ ਸਫੀਸ਼ੀਐਂਟ ਬੋਟ ਸਾਰਾ ਕੁਝ ਹੈਗੀਆਂ ਨੇ। ਆਰਮੀ ਦੀਆਂ ਵੀ ਸਾਡੇ ਕੋਲ ਸਫੀਸ਼ੀਐਂਟ ਟੁਕੜੀਆਂ ਹੈਗੀਆਂ ਨੇ।
ਅੱਛਾ, ਪ੍ਰਸ਼ਾਸਨ ਵੱਲੋਂ ਆਪਣੇ ਪੱਧਰ ਤੇ ਇਸ ਇਲਾਕੇ ਦਾ ਬੰਨ ਮਜ਼ਬੂਤ ਕਰਨ ਵਾਸਤੇ ਕਿਹੋ ਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ?
ਇਹਦੇ 'ਚ ਇਹਨਾਂ ਨੂੰ ਆਪਾਂ ਇ- ਇੱਥੇ ਜਿਹੜੇ ਹੈਗੇ ਨੇ ਐਸਡੀਓ ਸਾਹਿਬ ਹੈਗੇ ਨੇ, ਇਹਨਾਂ ਨੂੰ ਜਿਹੜੇ ਆਪਾਂ ਕਰੇਟ ਦੇ ਦਿੱਤੇ ਹੈਗੇ ਨੇ, ਬੋਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੰਟੀਨਿਊਸਲੀ ਭਰਵਾਈਆਂ ਜਾ ਰਹੀਆਂ ਨੇ ਔਰ ਬਾਕੀ ਮਿੱਟੀ ਜਿਹੜੀ ਜੋ ਕਿ ਰਿਕੁਆਇਰਮੈਂਟ ਹੈਗੀ ਉਹ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਜਿਹੜੇ ਇੱਥੇ ਅ, ਸੇਵਾਦਾਰ ਨੇ ਆ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ, ਚੜ੍ਹਦੀ ਕਲਾ ਦੀਆਂ ਦੇ- ਦੇ ਪ੍ਰਤੀਕ ਨੇ, ਚੜ੍ਹਦੀ ਕਲਾ ਦਾ ਸੁਨੇਹਾ ਦੇ ਰਹੇ ਨੇ। ਸਰਦਾਰ ਸਾਹਿਬ, ਕੀ ਕੀ ਹਾਲਾਤ ਹੈ ਜੀ ਇੱਥੇ?
ਸਾਨੂੰ ਕੰਮ ਕਰ ਲੈਣ ਤਾਂ ਫਿਰ ਕਰਦੇ ਗੱਲ ਤੁਹਾਡੇ ਨਾਲ।
ਠੀਕ ਹੈ ਜੀ। ਤੇ ਭਾਈ ਸਾਹਿਬ ਹੁਣੀ ਕਹਿੰਦੇ ਸਾਨੂੰ ਕੰਮ ਕਰ ਲੈਣ ਦਿਓ। ਤਾਂ ਹੋਰ ਵੀ ਇੱਥੇ ਲੋਕ ਨੇ, ਉਧਰਲੇ ਪਾਸੇ ਤਸਵੀਰਾਂ ਦਿਖਾ ਦਿਓ ਕਿ ਲਗਾਤਾਰ ਇਸ ਬੰਨ ਨੂੰ ਮਜ਼ਬੂਤ ਕਰਨ ਦੀਆਂ, ਬੰਨ ਨੂੰ ਪੱਕਿਆਂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਜਲੰਧਰ ਜ਼ਿਲ੍ਹੇ ਦਾ ਦਾਰੇਵਾਲ ਪਿੰਡ ਪੈਂਦਾ ਹੈ, ਆਖਰੀ ਪਿੰਡ ਹੈ। ਸਤਲੁਜ ਦਰਿਆ ਦਾ ਬੰਨ ਮਜ਼ਬੂਤ ਕਰਨ ਵਾਸਤੇ ਇਹ ਲੋਕ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਸਿੱਧੇ ਤੌਰ ਤੇ ਇਹਨਾਂ ਵੱਲੋਂ, ਖਾਸ ਤੌਰ ਤੇ ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਇਲਾਕੇ ਦੇ ਵਿੱਚ ਮਿੱਟੀ ਦੇ ਗੱਟੇ, ਮਿੱਟੀ ਦੇ ਬੋਰੇ ਤੇ ਮਿੱਟੀ ਦੀ ਖਾਸ ਜ਼ਰੂਰਤ ਹੈ। ਜਿਹੜੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਇਸ ਖਬਰ ਨੂੰ ਦੇਖ ਰਹੇ ਨੇ, ਪੰਜਾਬ ਪ੍ਰਤੀ ਦਰਦ ਰੱਖਦੇ ਨੇ, ਉਸ ਉਹ ਇਸ ਇਲਾਕੇ ਦੇ ਵਿੱਚ ਮਿੱਟੀ ਦੇ ਬੋਰੇ ਲੈ ਕੇ, ਮਿੱਟੀ ਦੇ ਗੱਟੇ ਲੈ ਕੇ ਜ਼ਰੂਰ ਪਹੁੰਚਣ ਤਾਂ ਜੋ ਹੜ੍ਹ ਦੀ ਮਾਰ ਤੋਂ ਇਸ ਇਲਾਕੇ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ।